ਇਹ ਬਟਾ ਕੀ ਨਾਮ ਹੈ ਆਪਣਾ ਮੇਰਾ ਨਾਮ ਕਲਜੀਤਮਨਤਾ ਤਮੰਨਾ ਜੀ ਕੀ ਗੱਲ ਹੋਈ ਤੇ ਮੰਮੀ ਤੁਹਾਡੀ ਕੀ ਨਾਮ ਆ ਮੇਰੇ ਮਮਾ ਦਾ ਪਰਮਜੀਤ ਕੌਰ ਤਾਂ ਕੀ ਗੱਲ ਕੀ ਹੋਈ ਸੀ ਜਿਸ ਨੂੰ ਕੰਪਲੀਟ ਦਿੱਤੀ ਐਸਐਸਪੀ ਸਾਹਿਬ ਨੂੰ ਤੁਸੀਂ ਜਿਹੜੀ ਗੱਲ ਨਾਲ ਲੈ ਕੇ ਅੰਕਲ ਮੇਰੀ ਮੰਮੀ ਨਾਲ ਨਾ ਇੱਕ ਬੰਦਾ ਰਿਲੇਸ਼ਨ ਨਾਲ ਰਿੰਦਾ ਸੀਗਾ ਤੇ ਕੀ ਨਾਮ ਸੀ ਉਹਦਾ ਮਨਪ੍ਰੀਤ ਸਿੰਘ ਬੱਤਰਾ ਤੇ ਉਹਨੇ ਮੇਤੇ ਵੀ ਗਲਤੀ ਨਿਗਾ ਰੱਖੀ ਮਿੰਨਾ ਵੀ ਗਲਤ ਕੰਮ ਕੀਤਾ ਤੇ ਇਸ ਕਰਕੇ ਅਸੀਂ ਪੁਲਿਸ ਪੁਲਿਸ ਸਟੇਸ਼ਨੋਂ ਦਿੰਦੇ ਸੀਗੇ ਤੇ ਸਾਨੂੰ ਲੈ ਜਾਂਦਾ ਹੁੰਦਾ ਸੀਗਾ ਸਾਡੇ ਤੇ ਬਹੁਤ ਜ਼ਿਆਦਾ ਨੇ ਮਨ ਕੀ ਜ਼ੋਰ ਪਾਇਆ ਵੀ ਤੁਸੀਂ ਨਹੀਂ ਜਾਣਾਂਗਾ ਬਹੁਤ ਜ਼ਿਆਦਾ ਮਾਫੀਆਂ ਮੰਗਦਾ ਹੁੰਦਾ ਸੀਗਾ ਸੂਆਂ ਵੀ ਖਾਲੀਆਂ ਸੀਗੀਆਂ ਵੀ ਮੇਕਅਪ ਨਹੀਂ ਕੀਤਾ ਫਿਰ ਉਸ ਤੋਂ ਬਾਅਦ ਜਦੋਂ ਅਸੀਂ ਇੱਧਰਲੇ ਘਰੇ ਆਈਆਂ ਇੱਧਰਲੇ ਘਰ ਆਣ ਕੇ ਵੀ ਮੇਨਰ ਜ਼ੋਰ ਜਬਸਤੀ ਕਰਨ ਲੱਗਾ ਸੀਗਾ ਤੇ ਮੈਂ ਭੱਜ ਕੇ ਬਾਹਰ ਨੂੰ ਚਲੇ ਗਈ ਫਿਰ ਉਸ ਤੋਂ ਬਾਅਦ ਮੈਂ ਆਪਣੀ ਮੰਮੀ ਨੂੰ ਦੱਸਿਆ ਵੀ ਇਹ ਮੇਨ ਇਹਦਾ ਕਰਨ ਲੱਗਾ ਵਾ ਫਿਰ ਅਸੀਂ ਪੁਲਿਸ ਸਟੇਸ਼ਨ ਗਏ ਉੱਥੇ ਨੇ ਦੀ ਕੰਪਲੇਂਟ ਲਿਖਾਈ ਆ ਦੇ ਪੁਲਿਸ ਇੰਸਪੈਕਟਰ ਮੈਡਮ ਉਹ ਆਪਣੀ ਪੂਰੀ ਕਾਰਵਾਈ ਕਰਦੇ ਪਏ ਆ ਮੇਰੇ ਸਾਰਿਆਂ ਤੋਂ ਇਹੀ ਮੰਗਿਆ ਕਿ ਸਾਨੂੰ ਮਾਂਦਿਆਂ ਇਨਸਾਫ ਦਿਵਾਇਆ ਜਾਵੇ ਤੇ ਜਿਹੜੇ ਮਾਵਾਂ ਨਾਲ ਰਹਿੰਦੇ ਆ ਕਿ ਉਹ ਗਾਣਾਂ ਦੀਆਂ ਧੀਆਂ ਨਾਲ ਇਦਾਂ ਦਾ ਕਰਮ ਨਾ ਕਰਨ ਮੇਰੀ ਇਹੀ ਸਾਰਿਆਂ ਅੱਗੇ ਬੇਨਤੀ ਆ ਸਸਤ ਤੋਂ ਕੀ ਮੰਗ ਕੀ ਕਰਦੇ ਮੈਂ ਉਹਨਾਂ ਤੋਂ ਇਹੀ ਮੰਗ ਕਰਦੀ ਆ ਕਿ ਇਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਛੇਤੀ ਤੋਂ ਛੇਤੀ ਜੇਲ੍ਹ ਤੋਂ ਜੱਜਾਵੇ ਰੈਸਟ ਕੀਤਾ ਜਾਵੇ ਤੇ ਪੁਲਸ ਵਾਲਿਆਂ ਨੇ ਮੇਰੇ ਵੱਲ ਜੋੜ ਕੇ ਹੱਥ ਜੋੜ ਕੇ ਬਹੁਤ ਜ਼ਿਆਦਾ ਮਿਹਰਬਾਨੀ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਤੇ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਫਾਂਸੀ ਤੱਕ ਦੀ ਇਹਨੂੰ ਸਜ਼ਾ ਮਿਲ ਜੀ ਮੈਡਮ ਕੀ ਨਾਮ ਹੈ ਆਪਣਾ ਮੇਰਾ ਨਾਮ ਪਰਮਜੀਤ ਕੌਰ ਹੈ ਹਾਂਜੀ ਤੇ ਮੈਡਮ ਕੀ ਗੱਲ ਕੀ ਹੋਈ ਸੀ ਜਿਹੜੀ ਤੁਸੀਂ ਕੰਪਲੀਟ ਦਿੱਤੀ ਸੀ ਮੇਰੇ ਨਾਲ ਮਨਪ੍ਰੀਤ ਸਿੰਘ ਬਤਰਾ ਜਿਹੜਾ ਲੋਰੀਗੇਟ ਰਹਿੰਦਾ ਵਾ ਉਹ ਮੇਰੇ ਨਾਲ 2017 ਤੋਂ ਮੇਰੇ ਨਾਲ ਰਹਿ ਰਿਹਾ ਸੀ रिलेशन ਵਿੱਚ ਸੀਗਾ ਹੀ ਲਿਵਿੰਗ ਦੇ ਵਿੱਚ ਮੈਨੂੰ ਉਹਨੇ ਵਿਆਹ ਨਹੀਂ ਕਰਾਉਣ ਦਿੱਤਾ ਹੀ ਵਿਆਹ ਦਾ ਚਾਹਸਾ ਦਿੱਤਾ ਸੀ ਮੈਨੂੰ ਕਿ ਮੈਂ ਤੇਨਾ ਵਿਆਹ ਕਰਾਉਂਗਾ ਉਸ ਤੋਂ ਬਾਅਦ ਜੇ ਮੇਰੀ ਕੁੜੀ ਨਾਲ ਗਲਤ ਹਰਕਤਾ ਕਰਦਾ ਰਿਹਾ ਕਿ ਜਿਹੜਾ ਕਿ ਮੇਰੀ ਕੁੜੀ ਨੇ ਦੱਸਿਆ ਮੈਨੂੰ ਕਿ ਮੇਰੇ ਨਾਲ ਗਲਤ ਹਰਕਤਾ ਕਰਦਾ ਵਾ ਇਹਨੇ ਮੇਰੇ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਾਤਾ ਸੀ ਇਹਦੇ ਆਪਣੇ ਬੰਦੇ ਆ ਗਏ ਸੀਗੇ ਬਹੁਤ ਜ਼ਿਆਦਾ ਪ੍ਰੈਸ਼ਰ ਪਾਤਾ ਹੀ ਉਦੋਂ ਇਹਨੇ ਮੈਨੂੰ ਕੁਝ ਨਹੀਂ ਕਰਨ ਦਿੱਤਾ ਉਦੋਂ ਮੇਰੀ ਕੁੜੀਆ ਨਾਲ ਇਹਨੇ ਗਲਤ ਹਰਕਤ ਕਰ ਲਈ ਸੀਗੀ ਤੇ ਅਸੀਂ ਮਾਵਾਂ ਧੀਆਂ ਰਹਿਣੀਆਂ ਇਹ ਕੁਝ ਨਹੀਂ ਕਰ ਸਕਦੀਆਂ ਮੈਂ ਬਿਮਾਰ ਐਨੀ ਡਿਪਰੈਸ਼ਨ ਚ ਰਹਿਣੀ ਸੀ ਹੁਣ ਫੇਰ ਇਹਨੇ 21 ਤਰੀਕ ਨੂੰ ਮੇਰੀ ਕੁੜੀ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਜੋ ਕਿ ਮੇਰੀ ਕੁੜੀ ਬਹੁਤ ਜ਼ਿਆਦਾ ਮੈਨੂੰ ਕਹਿੰਦੀ ਸੀ ਕਿ ਮੈਂ ਆਪਣੇ ਆਪ ਨੂੰ ਖੁਦਕੁਸ਼ੀ ਕਰ ਲੈਣੀ ਆ ਕਿ ਮੇਰੇ ਨਾਲ ਇਹ ਬਾਰ ਬਾਰ ਇਨਸਾਨ ਇਹ ਹਰਕਤਾ ਕਰਦਾ ਵਾ ਕਿ ਮੈਨੂੰ ਇਨਸਾਫ ਚਾਹੀਦਾ ਵਾ ਇਸ ਕਰਕੇ ਜਦੋਂ ਮੈਂ ਪੁਲਿਸ ਥਾਣੇ ਗਈ ਆ ਤੇ ਮੈਨੂੰ ਬਿਠਾ ਲਿਆ ਐ ਨੇ ਮੈਨੂੰ ਧਮਕੀਆਂ ਦਿੱਤੀਆਂ ਵਾ ਕਿ ਅੱਗੇ ਨਹੀਂ ਤੂੰ ਕੁਝ ਕਰ ਸਕੀ ਤੇ ਹੁਣ ਵੀ ਨਹੀਂ ਕੁਝ ਕਰ ਸਕਦੇ ਮੇਰੀ ਬੇਟੀ ਨੇ ਦੇਖਿਆ ਕਿ ਜਿਹੜਾ ਦੋ ਤਰੀਕ ਨੂੰ ਸੁਸਾਇਡ ਹੋਇਆ ਵਾ ਉਹ ਸਾਡੇ ਮੇਰੇ ਰਿਸ਼ਤੇਦਾਰੀ ਚੋਂ ਹੀ ਆ ਚਾਚਾ ਜੀ ਲੱਗਦੇ ਆ ਉਹਨਾਂ ਦੀ ਕੁੜੀ ਵੱਲ ਦੇਖ ਕੇ ਮੇਰੀ ਕੁੜੀਆਂ ਨੇ ਕਿਹਾ ਕਿ ਮੰਮੀ ਐਦਾਂ ਨਹੀਂ ਇਨਸਾਫ ਮਿਲਣਾ ਕਿ ਮੈਂ ਖੁਦ ਖੁਸ਼ੀ ਕਰਨਾ ਚਾਹਨੀ ਆ ਤੇ ਅਸੀਂ ਥਾਣੇ ਗਏ ਆ ਦਰਖਾਸਤਾਂ ਦਿੱਤੀਆਂ ਵਾ ਹੁਣ ਸਾਡੀ ਦਰਖਾਸਤ ਦੀ ਸੁਣਵਾਈ ਹੋ ਗਈ ਆ ਕੁੜੀ ਦੇ ਬਿਆਨ ਹੋ ਗਏ ਆ ਮੈਨੂੰ ਤਾਂ ਮੇਰੀ ਕੁੜੀ ਨੂੰ ਇਨਸਾਫ ਚਾਹੀਦਾ ਪੁਲਿਸ ਪ੍ਰਸ਼ਾਸਨ ਕੋ ਇਹ ਹੀ ਮੰਗਿਆ ਕਿ ਇਹਨੂੰ ਦੋਸ਼ੀ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜੇਲ੍ਹ ਚ ਭੇਜਿਆ ਜਾਵੇ ਕਿ ਗਾਂ ਜਿਹੜੇ ਵੀ ਮਾਂ ਦੇ ਨਾਲ ਰਿਲੇਸ਼ਨ ਬਣਾਉਂਦੇ ਆ ਉਹਨਾਂ ਦੀਆਂ ਕੁੜੀਆਂ ਨਾਲ ਇਦਾਂ ਦੀ ਹਰਕਤ ਨਾ ਕਰਨ ਮੇਰੀ ਇਹ ਮੰਗ ਵਾ ਉਸ ਪ੍ਰਸ਼ਾਸਨ ਕੋਲ ਹੱਥ ਜੋੜ ਕੇ ਬੇਨਤੀ ਆ ਥਾਣਾ ਸਿਟੀ ਕਰਬੂਥਲਾ ਦੇ ਵਿੱਚ ਇੱਕ ਐਫਰੈਂਸ ਦਰਜ ਹੋਈ ਹੈ ਜਿਹੜੀ ਕਿ ਇੱਕ ਨਾਬਾਲਗ ਲੜਕੀ ਦੇ ਨਾਲ ਕਹਿੰਦੇ ਕਿ ਘਟਨਾ ਵਾਪਰੀ ਹੈ ਤਾਂ ਉਹਨੂੰ ਲੈ ਕੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਇਹ ਸਾਨੂੰ ਇੱਕ ਇਨਫੋਰਮੇਸ਼ਨ ਰੀਸੀਵਡ ਹੋਈ ਸੀ ਜਿਹੜੀ ਪਰਮਜੀਤ ਕੌਰ ਹੈਗੀ ਹੈ ਜਿਹੜੀ ਵਿਕਟਮ ਦੀ ਮਦਰ ਹੈਗੀ ਆ ਉਹਦੇ ਵੱਲੋਂ ਇਹ ਦੱਸਿਆ ਗਿਆ ਸੀ ਕਿ ਜਿਹੜਾ ਮੰਤੀ ਸਿੰਘ ਬੱਤਰਾ ਹੈਗਾ ਆ ਜਿਹੜਾ ਕਪੂਰਥੜੀ ਦਾ ਰਹਿਣ ਵਾਲਾ ਹੈਗਾ ਆ ਉਹਦੇ ਦੁਆਰਾ ਪਹਿਲਾਂ ਇਹਨਾਂ ਦਾ ਜਿਹੜਾ ਰਿਲੇਸ਼ਨ ਸੀਗਾ ਉਹ ਸੀਗਾ ਇੱਕ ਦੂਸਰੇ ਦੇ ਨੂੰ ਜਾਣਦੇ ਸੀਗੇ ਤੇ ਇਹਨਾਂ ਦੀ ਇੱਕ ਨਾਬਾਲਿਕ ਲੜਕੀ ਸੀਗੀ ਜਿਹੜੀ ਹੁਣ ਇਸ ਟਾਈਮ ਜਿਹੜੀ ਉਹਦੀ ਉਮਰ ਹੈਗੀ ਆ ਉਹ 18 ਸਾਲ ਹੈਗੀ ਆ ਤੇ ਇਸ ਨੂੰ ਬਿਆਨ ਦਿੱਤਾ ਗਿਆ ਸੀਗਾ ਕਿ ਜਿਹੜੀ ਇਹਦੀ ਕੁੜੀ ਸੀਗੀ ਤੇ ਜਿਹੜਾ ਇਹਦਾ ਵਿਥਨ ਰਿਲੇਸ਼ਨ ਜਿਹੜੇ ਰਹਿੰਦੇ ਸੀਗੇ ਵਨ ਪੀਸਿੰਗ ਬਤਰਾ ਇਹ ਇਹਨਾਂ ਨੂੰ ਕੁੜੀ ਨੂੰ ਵੀ ਮਤਲਬ ਕਿ ਸੈਕਸ਼ੂਅਲੀ ਐਕਸਪਲੋਇਟ ਕਰਦਾ ਸੀਗਾ ਤੇ ਉਹ ਜਦੋਂ ਸਾਨੂੰ ਕੰਪਲੇਂਟ ਆਈ ਸੀਗੀ ਤੇ ਉਸ ਤੇ ਕਾਰਵਾਈ ਕਰਦੇ ਹੋਏ ਥਾਣਾ ਸਿਟੀ ਵਿੱਚ ਅਧੀਨਤਾ ਰਾ 64 1 ਬੀ ਐਨ ਐਸ 74 ਬੀ ਐਨ ਐਸ 75 1 ਬੀ ਐਨ ਐਸ ਤੇ 6 ਸੈਕਸ਼ਨ ਤੇ 8 ਸੈਕਸ਼ਨ ਪੋਸੋ ਦਾ ਇਹ ਦਿਓਫੈਂਸ ਦੇ ਅੰਡਰ ਆਪਾਂ ਇੱਕ ਪਰਚਾ ਦਰਜ ਕਰ ਲਿਆ। ਦੋਸ਼ੀ ਗ੍ਰਿਫਤਾਰ ਕਰ ਲਏਗੇ? ਜੀ ਦੋਸ਼ੀ ਹਜੇ ਭਗੋੜਾ ਹੈਗਾ, ਸਕਾਉਂਡਿੰਗ ਹੈਗਾ ਸਾਡੀ ਟੀਮ ਜਿਹੜੀ ਹੈਗੀ ਐ ਟੈਕਨੀਕਲ ਜਿਹੜੇ ਐਕਸਪਰਟਸ ਹੈਗੇ ਆ ਤੇ ਜਿਹੜੀ ਹੋਰ ਬਾਕੀ ਟੀਮ ਫੀਲਡ ਵਿੱਚ ਛੇੜੀ ਆ ਇਨਫੋਰਮੇਸ਼ਨ ਗੈਦਰ ਕਰ ਰਹੀ ਹੈ ਹਜੇ ਉਹ ਐਸਕਾਉਂਡਿੰਗ ਹੈ ਤੇ ਜਲਦ ਤੋਂ ਜਲਦ ਇਸ ਨੂੰ ਅਰੈਸਟ ਕੀਤਾ ਜਾਵੇਗਾ।